ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਜੋ ਵੀਰ ਨਵੇਂ ਜੁੜ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਬਾਈ ਸ਼ਰਮਾ ਤੇ ਬਾਈ ਕਾਕਾ, ਇਹ ਬਾਈ ਜੀ ਦੋਨੇ ਦੋਸਤ ਆ ਬਹੁਤ ਜ਼ਿਆਦਾ, ਪਰ ਹੈ ਭਰਾਵਾਂ ਨਾਲੋਂ ਵੀ ਨੇੜੇ ਇੱਕ ਦੂਜੇ ਦੇ। ਇਹਨਾਂ ਕੋਲੇ ਤਿੰਨ ਟੌਪ ਦੇ ਨਗੀਨੇ ਲੈ ਕੇ ਆਂਦੇ ਆਪਾਂ। ਇੱਕ ਤਾਜੀ ਸੱਜਰ ਸੂਈ ਵਹਿੜ, 2 ਨੰਬਰ ਤੇ ਤੋਕੜ ਵਹਿੜ ਆ, 3 ਨੰਬਰ ਤੇ ਫੇਰ ਸੱਜਰ ਵਹਿੜ। ਬਹੁਤ ਟੌਪ ਦੇ ਨਗੀਨੇ ਲੈ ਕੇ ਆਂਦੇ ਆ ਤੇ ਤਿੰਨਾਂ ਵਹਿੜਾਂ ਦੀ ਡਿਟੇਲ ਆਪਾਂ ਬਾਈਆਂ ਤੋਂ ਲੈਨੇ ਆ, ਸਾਰੀ ਗੱਲਬਾਤ ਬਾਈਆਂ ਨਾਲ ਕਰਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆਪਾਂ ਨਾਲ ਦੀ ਨਾਲ, ਆਪਾਂ ਵੀਡੀਓ ਬਣਾਉਣ ਦਾ ਕੰਮ ਨਵਾਂ ਸਟਾਰਟ ਕੀਤਾ। ਆਪਣੇ ਚੈਨਲ ਤੇ ਥੋੜ੍ਹੀਆਂ ਹੀ ਵੀਡੀਓ ਆਈਆਂ। ਜਿਸ ਕਿਸੇ ਵੀਰ ਨੇ ਵੀਡੀਓ ਬਣਾਉਣੀ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਨਾਰਮਲ ਆਪਣੀ ਜਿੰਨੀ ਵੀ ਨੇੜੇ ਨੇੜੇ ਵਾਟ ਆ, ਤਕਰੀਬਨ ਤੇਲ ਖਰਚੇ ਤੇ ਵੀਡੀਓ ਪਾਈ ਜਾਊਗੀ। ਨਵਾਂ ਕੰਮ ਸ਼ੁਰੂ ਕੀਤਾ ਆਪਾਂ। ਆਜੋ ਆਪਾਂ ਕਰਦੇ ਹਾਂ ਬਾਈਆਂ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੇ ਦਿਓ।
ਪਿੰਡ ਰੌਕੇ ਕਲਾਂ ਜੀ।
ਹਾਂਜੀ।
ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਤੇ ਬਾਈ ਜੀ ਮੋਬਾਈਲ ਨੰਬਰ ਬੋਲਿਓ ਉੱਚੀ ਆਪਣਾ।
9803757128।
9803757128। ਹਾਂਜੀ ਭਰਾ ਮੇਰੇ, ਆਪਾਂ ਇੱਕ ਨੰਬਰ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ। ਇੱਕ ਨੰਬਰ ਦੀ ਕੀ ਡਿਟੇਲ ਆ ਜੀ?
ਬਾਈ ਚੌਥਾ ਦਿਨ ਸੂਈ ਨੂੰ ਹੋ ਗਿਆ।
ਹਾਂਜੀ।
16 ਲੀਟਰ ਬੋਲਾ ਤਿਆਰ ਹੈ ਇਹਦੇ ਥੱਲੇ।
16 ਲੀਟਰ ਬੋਲਾ ਤਿਆਰ ਆ ਕੰਡੇ ਵਾਲਾ।
ਕੋਈ ਭਰਾ ਆਪਦਾ ਕੰਡਾ ਲੈ ਕੇ ਜੋਖ ਕੇ ਲੈ।
ਮਗਰ ਕੀ ਹੈ ਜੀ ਇਹਦੇ?
ਮਗਰ ਬੱਚਾ ਜੀ ਇਹਦੇ।
ਮਗਰ ਬੱਚਾ ਜੀ ਇਹਦੇ। ਨਾੜੂਆ ਨਾਲ ਆ ਭਰਾ ਮੇਰੇ, ਤੁਹਾਡੇ ਸਾਹਮਣੇ ਆ। 4 ਦਿਨ ਹੋ ਗਏ, ਚੌਥਾ ਦਿਨ ਹੋ ਗਿਆ ਸੂਈ ਨੂੰ। ਬਾਈ ਜੀ।
ਛਿੱਗੀ ਹੈ ਜੀ ਇਹ।
ਮੂੰਹ ਤੋਂ ਛਿੱਗੀ ਹੈ ਜੀ?
ਹਾਂਜੀ, ਹਾਂਜੀ।
ਦੂਜਾ ਕਿੰਨਵਾਂ ਸੂਆ ਜੀ?
ਦੰਦ ਪੱਟ ਕੇ ਵੇਖ ਸਕਦਾ।
ਸੂਆ ਕਿੰਨਵਾਂ ਜੀ?
ਦੂਜਾ ਸੂਆ ਜੀ। ਪਹਿਲੇ ਸੂਏ ਇਹਨੇ ਮਾਲਕ ਨੇ ਕਹਿੰਦਾ 24-25 ਲੀਟਰ ਦੁੱਧ ਦਿੱਤਾ ਜੀ ਇਹਨੇ।
ਪਹਿਲੇ ਸੂਏ 24-25 ਲੀਟਰ ਦੁੱਧ ਦਿੱਤਾ। ਇਸ ਵਾਰੀ ਬਾਈ ਤੁਹਾਨੂੰ ਕੀ ਝਾਕ ਲੱਗਦੀ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਐਕਸ਼ਨ ਉਹ 24 ਤੋਂ ਪਲੱਸ ਹੀ ਆਊਗੀ।
ਹਾਂ, ਐਤਕੀਂ 24 ਤੋਂ ਪਲੱਸ ਤਾਂ ਜਾਊਗੀ, ਪਹਿਲੇ ਸੂਏ 24 ਲੀਟਰ ਦੁੱਧ ਦਿੱਤਾ। ਤੋਰ ਕੇ ਦਿਖਾ ਦਈਏ ਜੀ।
ਹਾਂਜੀ, ਜ਼ਰੂਰ ਜੀ।
ਹਾਂਜੀ ਭਰਾ ਮੇਰੇ, ਚਾਰ ਹੀ ਥਣ ਆ, ਦੂਜਾ ਸੂਆ ਵਹਿੜ, ਮੂੰਹ ਦੀ ਛਿੱਗੀ ਆ, ਥਣ ਲੇਵਾ ਬਹੁਤ ਚੰਗਾ ਵਹਿੜ ਦਾ। ਪੀੜ੍ਹੀ ਦੇ ਪਾਵੇ ਵਰਗੇ ਚਾਰੇ ਥਣ ਆ, ਮੋਟੇ ਮੋਟੇ ਥਣ ਆ। ਤੁਹਾਨੂੰ ਨੇੜ ਤੋਂ ਵੀ ਥਣ ਦਿਖਾਉਣੇ ਆ ਆਪਾਂ। ਅਡਰ ਦੀ ਕੁਆਲਿਟੀ ਦੇਖੋ, ਸਾਰੇ ਪਾਸੇ ਨੂੰ ਅਡਰ ਪੂਰਾ, ਝੋਲੀ ਫਿੱਟ ਫਿੱਟ ਪਈ ਆ। ਓਨਾ ਹੀ ਸਾਈਡਾਂ ਨੂੰ ਆ, ਓਨਾ ਹੀ ਬੈਕ ਨੂੰ ਆ। ਦੇਖੋ ਜੀ ਤੁਹਾਡੇ ਸਾਹਮਣੇ, ਕਿਸੇ ਪਾਸਿਓਂ ਮਤਲਬ ਵਹਿੜ ਖੁੰਝੀ ਨਹੀਂ ਲੇਵੇ ਵੱਲੋਂ, ਓਨਾ ਹੀ ਬੈਕ ਨੂੰ, ਓਨਾ ਹੀ ਸਾਈਡਾਂ ਨੂੰ। ਚਾਰੇ ਥਣ, ਚਾਰੇ ਥਣ ਦੂਰ ਦੂਰ ਬਿੱਥੀ ਤੇ ਲੱਗੇ ਵੇ ਆ। ਤੁਹਾਨੂੰ ਬੈਕ ਤੋਂ ਵੀ ਦਿਖਾਉਣੇ ਆ। ਦੇਖੋ ਜੀ, ਅਡਰ ਦੀ ਕੁਆਲਿਟੀ ਬਹੁਤ ਟੌਪ ਦੀ ਆ ਵਹਿੜ ਦੀ। ਬਾਕੀ ਚੰਗੇ ਕੱਦ ਕਾਠ ਦੀ ਮਾਲਕਣ ਆ। ਹਾਂਜੀ, ਇਹਦਾ ਹਲਕੀ ਜੀ ਫਿੱਕੀ ਕਹਿ ਸਕਦੇ ਹਾਂ, ਹਲਕੀ ਜੀ। ਇਹੀ ਵਹਿੜ ਜਦੋਂ ਭਰ ਗਈ ਬਾਈ, ਕੋਠੇ ਜਿੱਡੀ ਵਹਿੜ ਲੱਗੂਗੀ। ਜਿਸ ਕਿਸੇ ਵੀਰ ਨੇ ਘਰੇ ਦੁੱਧ ਤੇ ਲਾਉਣੀ ਆ, ਦੁੱਧ ਵੀ ਬਾਈ ਇਹਦਾ ਚੰਗਾ ਹੋਊ, ਫੈਟ ਫੁੱਟ ਜਿਵੇਂ ਥੋੜ੍ਹਾ ਹਲਕੀ ਜਿਹੀ ਕ੍ਰੋਚ ਪੈਂਦੀ।
ਬਾਈ ਫੈਂਟ 5 5 ਫੈਂਟ ਆ ਇਹਦੀ।
ਹਾਂਜੀ, ਹਲਕੀ ਜਿਹੀ ਕ੍ਰੋਚ ਪੈਂਦੀ ਆ।
ਹਾਂਜੀ ਹਾਂ।
ਬਾਈ ਜੀ ਕਹਿੰਦੇ 5 ਫੈਟ ਆਊਗੀ ਇਹਦੀ। ਤੇ ਬਾਈ ਜੀ ਇਹਦੀ ਡਿਮਾਂਡ ਆਪਾਂ ਕੀ ਕਰਦੇ ਆ?
ਫੋਨ ਤੇ ਕਰ ਲਾਂਗੇ ਜੀ, ਜਾਇਜ਼ ਕਰਾਂਗੇ। ਫੋਨ ਤੇ ਹਰ ਇੱਕ ਵੀਰ ਭਰਾ ਲੈ ਸਕਦਾ, ਆਪਣੀ ਡਿਮਾਂਡ ਵਾਲੀ ਨਹੀਂ ਹੋਊਗੀ, ਜਮਾਂ ਜਾਇਜ਼ ਹੋਊਗੀ ਜੀ।
ਡਿਮਾਂਡ ਇਹਦੀ ਜਾਇਜ਼ ਹੋਊਗੀ ਫੋਨ ਤੇ, ਡਿਮਾਂਡ ਜਾਇਜ਼ ਫੋਨ ਤੇ ਹੋਊਗੀ ਜੀ। ਆ ਜਾਓ ਜੀ 2 ਨੰਬਰ, ਮੁੜ ਕੇ ਵੀਡੀਓ ਜ਼ਿਆਦਾ ਲੰਬੀ ਬਣ ਜੂਗੀ। ਬਾਈ ਇਹ 2 ਨੰਬਰ ਦੀ ਕੀ ਡਿਟੇਲ ਆ?
ਇਹ ਥੱਲੇ 12 ਲੀਟਰ ਦੁੱਧ ਆ ਜੀ। 10 ਮੰਨ ਕੇ ਜਿਹੜਾ ਕੋਈ ਮਰਜ਼ੀ ਭੈਣ ਭਰਾ ਆ ਜਾਵੇ।
12 ਲੀਟਰ ਦੁੱਧ ਆ ਜੀ, 10 ਮੰਨ ਕੇ ਦੇਣੀ ਆ, 10 ਮੰਨ ਕੇ ਦੇਣੀ ਆ, 12 ਲੀਟਰ ਬਾਈ ਕਹਿੰਦਾ।
ਹਾਂ, 10 ਮੰਨ ਕੇ ਦੇਣੀ ਆ ਜੀ। 40 ਦਿਨਾਂ ਦਾ ਟੀਕਾ ਲੱਗਿਆ ਵਾ ਸਾਡੇ ਵੱਲੋਂ। ਗੱਭਣਾ ਕੋਈ ਮਤਲਬ ਡਾਕਟਰ ਕਹਿੰਦਾ 15 ਦਿਨਾਂ ਨੂੰ ਚੈੱਕ ਕਰਾ ਲਿਓ।
ਚੈੱਕ ਕਰਾਈ ਸੀ ਹੁਣ, ਕੀ ਕਹਿੰਦੇ?
ਹਾਂਜੀ, ਉਹਨੇ 15 ਦਿਨਾਂ ਨੂੰ ਕਲੀਅਰ ਦੱਸ ਦੂੰਗਾ ਮੈਂ।
15 ਦਿਨਾਂ ਨੂੰ ਕਲੀਅਰ ਦੱਸੂਗਾ।
ਹਾਂਜੀ ਹਾਂਜੀ।
ਤੇ ਤੁਸੀਂ ਹੁਣ ਗੱਭਣ ਮੰਨ ਕੇ ਦੇਣੀ ਕਿ ਖਾਲੀ?
ਗੱਭਣ ਮੰਨ ਕੇ ਦੇਵਾਂਗੇ ਬਈ, ਖਾਲੀ ਕਿਉਂ? ਅਗਲਾ ਕੋਈ ਆਪਦਾ ਵੀਰ ਭਰਾ ਲਿਆ ਕੇ ਡਾਕਟਰ ਚੈੱਕ ਕਰਾ ਸਕਦਾ।
ਓਕੇ,
ਹਾਂ, ਆਪਾਂ ਮੰਨ ਲਓ ਵੀ ਉਹ 15 ਦਿਨਾਂ ਨੂੰ ਜਮਾ ਚੈੱਕ ਪਾਸ ਚ ਆ ਜੂ ਇਹ।
ਠੀਕ ਹੈ ਜੀ। 40 ਦਿਨ ਦਾ ਬਾਈ ਜੀ ਸੀਮਨ ਲੱਗਿਆ ਵਾ। ਇਹ ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ ਜੀ।
ਪਹਿਲੇ ਸੂਏ ਜੀ।
ਹਾਂਜੀ।
ਤੋਰ ਕੇ ਦਿਖਾਇਓ ਜੀ। 10 ਲੀਟਰ ਕੰਡੇ ਵਾਲਾ ਦੁੱਧ ਬਾਈ ਜੀ ਕਹਿੰਦੇ ਮਿਣ ਕੇ ਦੇਵਾਂਗੇ ਆਪਾਂ ਆਪਣੇ ਘਰੋਂ। ਹੈ 12 ਲੀਟਰ ਆ, ਪਰ ਕਵਾਂਗੇ ਤੁਹਾਨੂੰ 10 ਲੀਟਰ। ਪਹਿਲਾ ਸੂਆ ਵਹਿੜ ਦਾ, ਚੰਗੇ ਪ੍ਰਿੰਟ ਵਾਲੀ ਵਹਿੜ ਆ, ਬਹੁਤ ਟੌਪ ਕਲਾਸ ਦੀ ਵਹਿੜ ਆ, ਇਹ ਵੀ ਫਾਰਮ ਵਾਲੀ ਵਹਿੜ ਆ ਜੀ। ਜਸ ਓਕੇ, ਫਾਰਮ ਦੀ ਵੀਡੀਓ ਪਈ ਹੈ।
ਫਾਰਮ ਦੀ ਵੀਡੀਓ ਪਈ ਆਪਣੇ ਕੋਲ ਬਾਈ। ਹਾਂ ਬਾਈ,
ਹਾਂਜੀ, ਇਹਦੇ ਵੀ ਚਾਰ ਹੀ ਥਣ ਆ ਜੀ। ਲੇਵਾ ਇਹਦਾ ਵੀ ਚੰਗਾ, ਕਿਸੇ ਪਾਸੋਂ ਕੋਈ ਇਹਦੇ ਵੀ ਨਹੀਂ ਲੇਵੇ ਦੀ ਦਿੱਕਤ। ਥਣ ਤੁਹਾਨੂੰ ਇਹਦੇ ਵੀ ਦਿਖਾਉਣੇ, ਥਣ ਦੇਖੋ ਜੀ। ਚੋਣ ਚਾਣ ਨੂੰ ਬਾਈ ਸੀਲ ਠੰਡੀਆਂ ਜੀ, ਕੋਈ ਕਿਸੇ ਵਹਿੜ ਦਾ ਕੋਈ।
ਮੈਂ ਕਿਹਾ ਬਾਈ ਜਮਾ ਜਮਾ ਤਿੰਨੇ ਪਸ਼ੂ ਸੀਲ ਠੰਡੇ ਆਏ ਨਹੀਂ ਕੋਈ ਭਾਵੇਂ ਕੋਈ ਨਿਆਣਾ ਨਾ ਪਾਵੇ
ਹਾਂਜੀ, ਠੀਕ ਹੈ ਜੀ। ਵਹਿੜ ਦਾ ਪ੍ਰਿੰਟ ਬਹੁਤ ਚੰਗਾ ਜੀ, ਚੰਗੀ ਬੱਛੀ। ਮੰਨ ਲਾ ਵੀ ਜਿਹੜੇ ਫਾਰਮ ਵਾਲੇ ਵੀਰ ਸ਼ੌਂਕੀ ਵੀਰ ਆ, ਗਾਂਹ ਬਰੀਡ ਬਣਾਉਣ ਵਾਲੇ ਆ, ਉਹਨਾਂ ਦੇ ਕੰਮ ਦੀ ਵਹਿੜ ਆ ਇਹ। ਮਤਲਬ ਗਾਂਹ ਨੂੰ ਚੰਗਾ ਸੀਮਨ ਲਾ ਕੇ ਚੰਗੇ ਬੱਚੇ ਪੈਦਾ ਕਰ ਸਕਦੇ ਆ, ਚੰਗੀ ਟੌਪ ਕਲਾਸ ਦੀ ਵਹਿੜ। ਬਾਈ ਜੀ ਚੋਣ ਚਾਣ ਨੂੰ ਕੀ ਥਣ ਲੇਵੇ ਦੀ ਬਿਲਕੁਲ ਓਕੇ ਆ?
ਬਾਈ, ਗਰੰਟੀ ਹੋਊਗੀ ਘਰ ਤਾਈਂ ਅਗਲੇ ਦੇ।
ਥਣ ਲੇਵੇ ਦੀ ਬਿਲਕੁਲ ਠੀਕ ਹੈ ਜੀ।
ਹਾਂ, ਬਿਲਕੁਲ ਬਿਲਕੁਲ, ਨਾ ਮਾੜਾ ਪਸ਼ੂ ਲਿਆ ਨਾ ਲੈਣਾ ਬਾਈ।
ਇਹਦੀ ਡਿਮਾਂਡ ਕੀ ਕਰਦੇ ਆ ਜੀ?
ਇਹ ਫੋਨ ਤੇ ਹੀ ਕਰਾਂਗੇ ਬਾਈ, ਤਿੰਨੇ ਪਸ਼ੂਆਂ ਦੀ ਫੋਨ ਤੇ ਡਿਮਾਂਡ ਹੋਊਗੀ, ਜਾਇਜ਼ ਹੋਊਗੀ।
ਡਿਮਾਂਡ ਫੋਨ ਤੇ ਕਰਾਂਗੇ।
ਹਾਂ, ਤਿੰਨੇ ਪਸ਼ੂਆਂ ਦੀ।
ਠੀਕ ਹੈ ਜੀ। ਆ ਜਾਓ 3 ਨੰਬਰ ਤੇ ਜੀ। 3 ਨੰਬਰ ਦੀ ਮੰਨ ਲਓ ਜੀ ਇਹਦੀ ਕੀ ਡਿਟੇਲ ਹੈ ਜੀ?
ਇਹ ਥੱਲੇ 14 ਲੀਟਰ ਦੁੱਧ ਆ ਜੀ।
14 ਲੀਟਰ ਦੁੱਧ ਆ ਜੀ, ਕੰਡੇ ਵਾਲਾ ਜੀ।
ਹਾਂਜੀ, ਕੰਡੇ ਵਾਲੀ, ਕੰਡੇ ਵਾਲਾ।
ਜੇ ਵੀਰ ਭਰਾ ਕੋਈ ਮਿਲ ਲਏ ਆਪਣੇ ਘਰੇ ਆ ਕੇ
ਮੈਂ ਕਿਹਾ ਜੀ ਕੰਡਾ ਲਿਆਵੇ ਆਪਦਾ, ਮਿਣ ਕੇ ਦੇਵਾਂਗੇ ਆਪਾਂ।
2 ਟਾਈਮ 4 ਟਾਈਮ ਚਵਾਈ ਕਰ ਸਕਦੇ ਆ।
ਮੈਂ ਕਿਹਾ ਜੀ, ਹਾਂਜੀ ਹਾਂਜੀ ਹਾਂਜੀ।
ਬਾਈ ਜੀ ਕਹਿੰਦੇ 14 ਲੀਟਰ ਦੁੱਧ ਆਪਣੇ ਘਰੇ, 2 ਟਾਈਮ 4 ਲੀਟਰ ਤੁਸੀਂ ਚਵਾਈ ਕਰ ਸਕਦੇ ਆ।
ਆਹ ਬੱਚੀ ਇਹਦੀ ਬਾਈ।
ਇਹਦੇ ਮਗਰ ਬੱਚੀ ਹੈ ਜੀ। ਆਹ ਇਹਦੀ ਲੀਰ ਜੀ ਬੰਨੀ ਜੀ।
ਸਿੰਘ ਦਾ ਅੱਗੇ ਆ ਬਾਈ ਇਹਦੇ, ਕੱਲ੍ਹ ਦਾ ਅੱਗੇ ਬਾਈ।
ਸਿੰਗ ਕਦੋਂ ਲੱਗ ਗਿਆ ਜੀ? ਕੱਲ੍ਹ ਹੀ ਇਹਦੇ ਸਿੰਗ ਦਗਾਏ ਆ ਜੀ। ਤੋਰ ਕੇ ਦਿਖਾ ਦਿਓ ਜੀ ਬੱਚੀ। ਤਕਰੀਬਨ ਐਸਟੀਮੇਟ ਬਾਈ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਤੁਸੀਂ ਬਾਈ 2 ਮਹੀਨੇ ਮੰਨ ਲਓ।
ਬਸ ਆਹ ਬੱਚੀ ਕੋਲੇ ਆ ਜੀ, 1.5-2 ਮਹੀਨੇ ਹੋ ਗਏ ਸੂਈ ਨੂੰ, ਆਪਣੇ ਸਾਹਮਣੇ ਆ ਜੀ। 14 ਲੀਟਰ ਦੁੱਧ ਕੰਡੇ ਵਾਲਾ ਤਿਆਰ ਆ। ਇਹ ਵੀ ਮੰਨ ਕੇ ਚੱਲੋ ਵੀ ਹਲਕੀ ਜਿਹੀ ਕਰੋਚ ਪੈਂਦੀ ਆ।
ਦੁੱਧ ਬਹੁਤ ਵਧੀਆ ਬਾਈ ਇਹਦਾ ਵੀ।
ਦੁੱਧ ਇਹਦਾ ਵੀ ਚੰਗਾ ਹੋਊਗਾ ਜੀ, ਫੈਟ ਵਧੀਆ ਆਊਗੀ ਇਹਦੀ ਵੀ ਘਰੇ ਰੱਖਣ ਨੂੰ।
ਬਹੁਤ ਚੰਗੀ ਦਿੰਦੀ ਆ ਦੁੱਧ ਚੰਗਾ।
ਮੱਝਾਂ ਵਰਗੀ ਗਾਂ ਜੀ। ਮੰਨ ਲਓ ਜੇ ਤੁਸੀਂ ਮੱਝ ਲੈਣ ਜਾਓਗੇ ਤਾਂ ਤਕਰੀਬਨ ਤੁਹਾਨੂੰ ਘੱਟ ਤੋਂ ਘੱਟ ਲੱਖ ਸਵਾ ਲੱਖ ਤੋਂ ਘੱਟ ਨਹੀਂ ਮੱਝ ਮਿਲਦੀ 14 ਲੀਟਰ ਵਾਲੀ। 14 ਲੀਟਰ ਵਾਲੀ ਮੱਝ ਲੈਣ ਜਾਓਗੇ, ਲੱਖ ਸਵਾ ਲੱਖ ਤੋਂ ਘੱਟ ਨਹੀਂ ਮਿਲਣੀ ਤੁਹਾਨੂੰ। ਤੇ ਇਹ ਤੁਹਾਨੂੰ 14 ਲੀਟਰ ਵਾਲੀ ਗਾਂ ਬਿਲਕੁਲ ਜਾਇਜ਼ ਜਿਹੇ ਰੇਟ ਦੇ ਵਿੱਚ ਮਿਲ ਜਾਣੀ ਆ। 2 ਮਹੀਨੇ ਸੂਈ ਹੈ, ਬਾਕੀ ਮਗਰ ਇੱਕ ਹੋਰ ਵੱਛੀ ਵੀ ਨਾਲ ਮਿਲ ਜਾਣੀ ਤੁਹਾਨੂੰ। ਇਹਦੀ ਡਿਮਾਂਡ ਕਿੰਨੀ ਕੁ ਹੋਊਗੀ ਜੀ?
ਇਹ ਫੋਨ ਤੇ ਕਰਾਂਗੇ ਬਾਈ, ਜਾਇਜ਼ ਹੁਣ ਡਿਮਾਂਡਾਂ ਹੋਣਗੀਆਂ ਤਿੰਨੇ ਪਸ਼ੂਆਂ ਦੀਆਂ।
ਜਾਇਜ਼ ਜਿਹੀ ਡਿਮਾਂਡ ਦੇ ਵਿੱਚ ਤੁਹਾਨੂੰ ਦੋ ਨਗ ਮਿਲਣੇ ਆ, ਇੱਕ ਨਾਲ ਮਗਰ ਵੱਛੀ ਮਿਲਣੀ ਆ।
ਚੌਥੀ ਗਾਂ ਆਪਣੀ ਆ ਹਾਂਜੀ ਹਾਂਜੀ।
ਠੀਕ ਹੈ ਜੀ। ਬਹੁਤ ਚੰਗੀ ਵਹਿੜ ਹੈ ਵੀ, ਚੰਗਾ ਟੌਪ ਦਾ ਨਗੀਨਾ। ਥਣ ਲੇਵਾ ਚਾਰੇ ਵਹਿੜਾਂ ਦੇ ਇੱਕੋ ਜਿਹੇ ਆ ਜੀ, ਐ ਮੁੱਠੀ ਵਾਲੇ ਥਣ ਲੱਗੇ ਆ। ਤੇ ਆ 4 ਨੰਬਰ ਦੀ ਕੀ ਡਿਟੇਲ ਆ ਜੀ?
ਇਹਦਾ ਬਾਈ ਮੂਹਰਲੇ ਥਣੋਂ ਤਿੱਲ ਆ ਵਹਿੜ,
ਮੂਹਰਲੇ ਥਣੋਂ ਤਿੱਲ ਆ ਜੀ ਇਹ, ਬਹਿਣੀ ਵਾਲੇ ਪਾਸਿਓਂ।
ਬਹਿਣੀ ਵਾਲੇ ਪਾਸਿਓਂ। ਹਾਂਜੀ।
ਦੁੱਧ ਕਿੰਨਾ ਜੀ ਥੱਲੇ?
ਦੁੱਧ 8 ਲੀਟਰ ਆ ਜੀ।
ਦੁੱਧ 8 ਲੀਟਰ ਜੀ।
ਹਾਂਜੀ ਹਾਂਜੀ।
ਕੋਈ ਬਣੀ ਬੁਣੀ ਵੀ ਹੈ?
ਬਣੀ ਵੀ ਦੱਸਿਆ ਜੀ ਮਾਲਕਾਂ ਨੇ ਜਿੱਥੋਂ ਲਈ ਆ ਆਪਾਂ।
ਬਣੀ ਵੀ ਦੱਸਿਆ, ਪਰ ਚੈੱਕ ਚੁੱਕ ਚ ਨਹੀਂ ਆਉਂਦੀ।
ਹਾਂ, 27 ਦਿਨਾਂ ਦੀ। ਹਾਂ, ਚੈੱਕ 'ਚ ਨਹੀਂ ਆਈ ਐਵੇਂ ਆਪਾਂ ਕਿ ਹਾਂ ਖਾਲੀ ਮੰਨ ਕੇ ਲਿਆਈਏ, ਖਾਲੀ ਮੰਨ ਕੇ ਦੇਣੀ ਆਪਾਂ।
27 ਦਿਨ ਦੀ ਖਾਲੀ ਮੰਨ ਕੇ ਜਾਊਗੀ, 27 ਦਿਨ ਤੇ ਚੈੱਕ 'ਚ ਨਹੀਂ ਆਉਂਦੀ ਜੀ।
ਹਾਂਜੀ ਹਾਂਜੀ।
ਤੇ ਇਹ ਵੀ ਚੋਣ ਚਾਨ ਨੂੰ ਸੀਲ ਠੰਡੀ ਹੈ ਜੀ।
ਬਸ ਜਮਾਂ ਸੀ ਰਹੀ ਪਸ਼ੂ, ਕੋਈ ਨਹੀਂ ਆਪਣਾ ਨਹੀਂ ਹੈਗਾ ਵੀ ਲੱਤ ਛੱਡ ਵਾਲਾ।
ਇਹਦੀ ਡਿਮਾਂਡ ਜੀ?
ਇਹਦੀ ਫੋਨ ਤੇ ਹੀ ਕਰਾਂਗੇ ਜੀ। ਹਾਂ, ਫੋਨ ਤੇ ਹੀ, ਫੋਨ ਤੇ ਹੀ।
ਡਿਮਾਂਡ ਫੋਨ ਤੇ ਹੋਊਗੀ। ਠੀਕ ਹੈ ਜੀ।
ਇਹਦਾ ਤਾਂ ਜਾਇਜ਼ ਰੇਟ ਹੀ ਲਾਵਾਂਗੇ ਜੀ, ਵੱਛੀਆਂ ਵਾਲਾ ਭਾਅ ਦੇ ਦਾਂਗੇ।
ਵੱਛੀਆਂ ਵਾਲੇ ਭਾਅ 'ਚ ਬਾਈ ਜੀ ਕਹਿੰਦੇ ਦੇ ਦਾਂਗੇ। 8 ਲੀਟਰ ਦੁੱਧ ਆ, ਮੂਹਰਲੇ ਥਣੋਂ ਬਹਿਣੀ ਵਾਲੇ ਥਾਂ ਤੋਂ ਤਿੱਲ ਆ ਬਾਈ ਜੀ ਇਹ। ਠੀਕ ਹੈ। ਜਿਸ ਕਿਸੇ ਵੀਰ ਭਰਾ ਨੂੰ ਕੋਈ ਵੀ ਨਗ ਪਸੰਦ ਆਉਂਦਾ, ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ। ਟੌਪ ਦੇ ਨਗੀਨੇ ਆ ਬਾਈ ਕੋਲੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਕੋਈ ਵੀ ਵਹਿੜ ਬਾਈ ਤੋਂ ਖਰੀਦ ਸਕਦੇ ਆ। ਮਿਲਾਂਗੇ ਆਪਾਂ ਕਿਸੇ ਹੋਰ ਅਗਲੀ ਵੀਡੀਓ ਵਿੱਚ। ਆਪਣੀ ਵੀਡੀਓ ਨੂੰ ਭਰਾ ਮੇਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅੱਗੇ, ਤਾਂ ਕਿ ਆਪਣਾ ਵੀ ਪੂਰਾ ਹੌਸਲਾ ਵੱਧ ਜੇ। ਨਵਾਂ ਕੰਮ ਸ਼ੁਰੂ ਕੀਤਾ, ਤੁਹਾਡੇ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ। ਜੇ ਤੁਸੀਂ ਆਪਣੀ ਸਪੋਰਟ ਕਰੋਗੇ, ਵੀਡੀਓ ਅੱਗੇ ਸ਼ੇਅਰ ਕਰੋਗੇ, ਸਾਡਾ ਵੀ ਹੌਸਲਾ ਵਧੂਗਾ ਭਰਾ ਮੇਰਿਓ। ਭਰਾਵਾਂ ਦੇ ਨਾਲ ਹੀ ਭਰਾ ਵੱਡੇ ਹੁੰਦੇ ਆ, ਇਕੱਲਾ ਬੰਦਾ ਕੋਈ ਵੀ ਨਹੀਂ ਵੱਡਾ ਹੁੰਦਾ। ਮਿਲਦੇ ਹਾਂ ਹੋਰ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।